ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਫੇਰ ਆ ਤੀਸਰੇ ਬੰਨ ਤੇ ਆਇਆ, ਮੈਂ ਤੀਜੇ ਬੰਨ ਦੇ ਉੱਤੇ, ਜਿਹੜਾ ਕਿ ਆ ਮੈਨੂੰ ਪਤਾ ਲੱਗਾ ਵੀ ਆਹ ਜਿਹੜਾ ਬੰਨ ਹੈ ਇਹ ਠੇਕੇਦਾਰ ਬੰਨ ਰਿਹਾ ਤੇ ਅਗਲੇ ਬੰਨੇ ਜਿਹੜੇ ਉਹ ਸੇਵਾਦਾਰ ਆ। ਤੇ ਆਹ ਦੇਖੋ, ਇੱਥੋਂ ਬੰਨ ਸ਼ੁਰੂ ਕੀਤਾ ਇੱਥੋਂ, ਤੇ ਇਹ ਕਿੰਨੇ ਫੁੱਟ ਜਾਂਦਾ ਇਹਦੇ ਤੇ ਅੱਗੇ ਪਤਾ ਲੱਗੇਗਾ ਇਹਦੇ ਤੇ। ਤੇ ਇਹਦਾ ਕੀ ਲੇਖਾ ਜੋਖਾ ਹੁੰਦਾ। ਪਰਲੇ ਬੰਨੇ ਸੇਵਾਦਾਰ ਆ ਤੇ ਇੱਧਰ ਦੂਜੇ ਨੇ, ਇੱਧਰ ਠੇਕੇਦਾਰ ਆ ਸਾਡੇ ਨਾਲ। ਆਹ ਕੰਮ ਠੇਕੇਦਾਰ ਦਾ?
ਹਾਂਜੀ।
ਹਾਂਜੀ।
ਮਹਿਕਮੇ ਵੱਲੋਂ।
ਤੇ ਉਹ ਸੇਵਾਦਾਰ ਪਰਲੇ ਬੰਨੇ ਲੱਗੇ, ਇੱਧਰ ਠੇਕੇਦਾਰ ਲੱਗੇ।
ਆਹੋ, ਸੇਵਾਦਾਰ ਹੈ ਜੀ। ਇਹ ਠੇਕੇਦਾਰ ਇੱਧਰ ਦੇ ਹਾਂਜੀ।
ਇਹ ਠੇਕੇਦਾਰ ਕਿੱਥੋਂ ਦੇ? ਅੰਮ੍ਰਿਤਸਰ ਦੇ?
ਇਹ ਨਹੀਂ ਮੈਨੂੰ ਪਤਾ ਇਹਨਾਂ ਦਾ ਪਰਚੂਰਾ।
ਪਤਾ ਨਹੀਂ।
ਹਾਂਜੀ ਹਾਂਜੀ।
ਇਹ ਕਿੱਥੋਂ ਦਾ ਠੇਕੇਦਾਰ ਜੀ? ਆਪਣਾ ਕੀ ਨਾਂ ਦੱਸਣਾ?
ਹਾਂਜੀ।
ਠੇਕੇਦਾਰ ਦਾ ਨਾਂ?
ਬਾਬਾ।
ਬਾਬਾ।
ਹਾਂਜੀ।
ਕਿੱਥੋਂ ਦੇ ਆ, ਕਿਹੜੇ ਇਲਾਕੇ ਦੇ ਆ?
ਕਿੱਥੋਂ ਦੇ ਨੇ?
ਤੇ ਜਲਾਲਾਬਾਦ ਦੇ। ਆ ਬੱਲੀ ਹੋਰ ਲਾ ਲਓ।
ਬਾਬੇ ਕਿਹੜੇ ਆ?
ਆ ਦੱਸਿਆ ਜੀ ਬਾਬਾ ਠੇਕੇਦਾਰ ਆ, ਪਰ ਬਾਬਾ ਨਾਂ ਤਾਂ ਅੱਧਾ ਹੋ ਗਿਆ, ਪੂਰਾ ਨਹੀਂ ਨਾਂ ਦੱਸਿਆ।
ਬੱਲੀ ਹੋਰ ਲਾ ਲਓ ਨਾ। ਹੈਂ? ਕਿਵੇਂ?
ਤੇ ਚਲੋ ਆਹ ਠੇਕੇਦਾਰ ਦਾ ਕੰਮ ਆ ਵੇਖ ਲਓ।
ਨਹੀਂ ਨਹੀਂ, ਵੱਡੀ ਬੱਲੀ ਲਗਾ ਲਓ।
ਇਹ ਇੱਥੋਂ ਸ਼ੁਰੂ ਹੋਇਆ ਤੇ ਇੱਥੋਂ ਰੈਂਪ ਨੂੰ ਚਾਲੂ ਕੀਤਾ ਤੇ ਫਿਰ ਇਹਦੇ ਉੱਤੇ ਸਾਰੀ ਸਥਿਤੀ ਦਾ ਜਿਹੜਾ ਉਹ ਜਾਇਜ਼ਾ ਲਵਾਂਗੇ। ਆਹ ਦੇਖੋ, ਆਹ ਹੈਗੀ ਗੱਲਬਾਤ। ਇੱਥੋਂ ਇਹ ਬਣਾਇਆ ਗਿਆ ਇਹਨੂੰ ਰੈਂਪ ਨੂੰ, ਤੇ ਇਹਦੀ ਬਾਅਦ ਕਾਟ ਕੀ ਕਰਨੀ ਉਹਦੇ ਵਿੱਚ ਹੀ ਪਤਾ ਚੱਲੇਗਾ ਬਾਅਦ ਵਿੱਚ। ਉਹ ਅੱਗੇ ਫਿਰ ਪਰਲੇ ਬੰਨੇ ਜਾਣਕਾਰੀ ਜਾ ਕੇ ਲੈਂਦੇ ਹਾਂ ਤੋਂ ਪਤਾ ਚੱਲੂ ਕਿ ਇਹ ਕੀ ਕੀ ਕਿਸ ਤਰ੍ਹਾਂ ਕਰਕੇ ਚੱਲ ਰਿਹਾ। ਆ ਇੱਥੇ ਆ ਕੇ ਜਾ ਕੇ ਖੱਡੇ ਮਾਰਿਆ, ਬੋਰੀਆਂ ਰੱਖੀਆਂ ਉੱਦਾਂ ਹੀ ਖਾਲੀ, ਤੇ ਉਹ ਜਾਲ ਬਣਾਏ ਜਾ ਰਹੇ ਆ, ਜੇ ਜਾਲਾਂ ਦੀ ਵਰਤੋਂ ਕਰਨੀ ਆ ਨਾਲ। ਤੇ ਸਮਾਪਤੀ ਕਰਦੇ ਹਾਂ ਜੀ।